ਆਪ ਦੀ ਐਮਐਲਏ ਇੰਦਰਜੀਤ ਕੌਰ, ਦੇਖੋ ਉਹਦੇ ਅੰਦਰ ਕਿੰਨਾ ਹੰਕਾਰ ਭਰਿਆ। ਅੱਜ ਕਿਸਾਨਾਂ ਨੂੰ, ਹਰੀਆਂ ਪੱਗਾਂ ਵਾਲਿਆਂ ਨੂੰ ਉਹਨੇ ਦਲਾਲ ਕਿਹਾ, ਕਹਿੰਦੀ ਤੁਸੀਂ ਉੱਥੇ ਰੋਟੀ ਸੇਕਣ ਆਏ ਆ। ਸਭ ਤੋਂ ਪਹਿਲਾਂ ਵੀਡੀਓ ਦੇਖਿਓ, ਬਾਕੀ ਬਾਅਦ ਚ ਗੱਲ ਕਰਦੇ ਆ। ਆ ਵੀਡੀਓ ਦੇਖਿਓ ਮਾੜੀ ਜਿਹੀ।
ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਆਪ ਨਹੀਂ ਆਉਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਇਹ ਸਰਕਾਰ ਦਾ ਕੰਮ ਹੈ।
ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਕਰ ਰਹੇ, ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ, ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ, ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ। ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ।
ਕਹਿੰਦੀ ਰੋਟੀਆਂ, ਕਹਿੰਦੀ ਆਪਣੀਆਂ ਹੋਰ ਜਾ ਕੇ ਸੇਕੋ ਰੋਟੀਆਂ। ਸ- ਸਾਨੂੰ ਕਹਿੰਦੀ ਰੋਟੀਆਂ ਸੇਕਦੇ ਆ ਤੁਸੀਂ, ਕਹਿੰਦੇ ਦਲਾਲ ਆ। ਆ ਦੇਖੋ ਕਿੰਨਾ ਹੰਕਾਰ ਭਰਿਆ ਇਹਨਾਂ ਦੇ ਆਪ ਵਾਲੇ ਐਮਐਲਏਆਂ ਦੇ, ਐਮਪੀਆਂ ਦੇ ਵਿੱਚ, ਆ ਮੰਤਰੀਆਂ ਦੇ ਵਿੱਚ ਇੰਨਾ ਹੰਕਾਰ ਇਹਨਾਂ ਦੇ। ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਪੰਜਾਬ 'ਚ ਹੜ੍ਹਾਂ ਦੀ ਮੁਸੀਬਤ ਨਹੀਂ ਆਉਣੀ ਸੀਗੀ। ਜੇ ਇਹਨਾਂ ਨੇ ਚਾਰ ਪੈਸੇ ਨਾ ਬੰਨਾਂ ਤੇ ਲਾਏ ਹੁੰਦੇ ਆ ਨਾ, ਆ ਬੋਰਡਾਂ ਬੋਰਡਾਂ ਤੇ ਨਾ ਲਾਏ ਹੁੰਦੇ ਆ, ਇੰਨੀ ਮੁਸੀਬਤ ਨਾ ਆਉਂਦੀ ਪੰਜਾਬ ਤੇ। ਸਾਨੂੰ ਦੱਸਦੀ ਆ, ਕਹਿੰਦੀ ਰੋਟੀਆਂ ਸੇਕਣ ਆਏ ਆ ਇੱਥੇ, ਤੁਸੀਂ ਕੀਤਾ ਆ। ਕਹਿੰਦੀ ਕੋਈ ਜਾਣਾ ਮੇਰੇ ਤੇ ਉਂਗਲੀ ਕਰੋ। ਹਾਂ, ਅਸੀਂ ਤੇਰੇ ਤੇ ਉਂਗਲੀ ਕਰਦੇ ਆ। ਕੀ ਕੀਤਾ ਤੂੰ? ਕਿੱਥੇ ਲਾਇਆ ਪੰਜ ਕਰੋੜ? ਕਹਿੰਦੀ ਮੈਂ ਚੌਂ ਸਾਲਾਂ ਦੇ ਵਿੱਚ, ਕਹਿੰਦੀ ਮੈਂ ਪੰਜ ਕਰੋੜ ਰੁਪਈਆ ਲਾਇਆ। ਕਿੱਥੇ ਲਾਇਆ, ਦਿਖਾ ਸਾਨੂੰ। ਜੇ ਤੂੰ ਪੰਜ ਕਰੋੜ ਰੁਪਈਆ ਲਾਇਆ ਹੁਣ ਤਾਂ ਦਿਨ ਰਾਤ ਮਿਹਨਤ ਥੋੜੀ ਕਰਨੀ ਸੀ ਕਿਸਾਨਾਂ ਨੇ। ਉੱਥੇ ਇਲਾਕਾ ਨਿਵਾਸੀ ਦਿਨ ਰਾਤ ਮਿਹਨਤ ਕਰਦੇ ਆ, ਕਿਸਤਾ- ਅਹ ਕਿਸਾਨ ਮਜ਼ਦੂਰ ਜਥੇਬੰਦੀਆਂ ਜਿੰਨੀਆਂ ਸਾਡੀਆਂ ਮਿਹਨਤ ਕਰ ਰਹੀਆਂ ਉੱਥੇ। ਤੁਸੀਂ ਕੀਤਾ ਕੀ ਆ? ਤੁਸੀਂ ਫੋਟੋ ਜੀ ਖਿਚਾਉਣ ਆਉਂਦੇ ਆ, ਫੋਟੋ ਪਾ ਕੇ, ਵੀਡੀਓ ਪਾ ਕੇ ਨੈਟ ਤੇ, ਹਾਂ ਹਾਂ ਜੀ ਅਸੀਂ ਪਹੁੰਚੇ ਪਹੁੰਚੇ, ਅਸੀਂ ਮਦਦ ਕੀਤੀ। ਕੀ ਮਦਦ ਕੀਤੀ ਤੁਸੀਂ ਉੱਥੇ ਸਾਡੀ? ਸਾਡੇ ਵੀਰ ਆ ਦਿਨ ਰਾਤ ਲੱਗੇ ਹੋ ਆ, ਬੀਬੀਆਂ ਆ ਉੱਥੇ ਨਰੇਗਾ ਵਾਲੀਆਂ ਵਿਚਾਰੀਆਂ ਬੋਰੇ ਭਰਨ ਲੱਗੀਆਂ ਆ, ਉਹ ਵੀ ਅੱਜ ਮੇਰੇ ਅੱਜ ਪਹੁੰਚੀਆਂ ਅੱਜ। ਨਹੀਂ ਤਾਂ ਸਾਡੇ ਵੀਰ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ Jalandhar ਦੇ ਪ੍ਰਧਾਨ ਸੀਗੇ ਸਾਡੇ ਵੀਰ ਸੀਗੇ, ਹੋਰ ਡੈਰੀ ਫਾਰਮ ਵਾਲੇ ਹੋਰ, ਉਹ ਮਿਹਨਤ ਕਰ ਰਹੇ ਉੱਥੇ ਯਾਰ। ਬਾਕੀ ਹੋਰ ਭਰਾ ਸਾਡੇ ਕਰ ਰਹੇ ਆ ਦਿਨ ਰਾਤ। ਟਰੈਕਟਰ ਤਾਂ ਸਾਡੇ ਆ, ਜੇਸੀਬੀਆਂ ਅਸੀਂ ਤਾਂ ਪ੍ਰਾਈਵੇਟ ਆ, ਸਭ ਕੁਝ ਉੱਥੇ ਪ੍ਰਾਈਵੇਟ ਚੱਲ ਰਿਹਾ ਹੈ। ਆਪਣੀ ਫੋਕੀ ਫੜਨ ਲਿਆਉਂਦੇ ਆ, ਵੀਡੀਓ 'ਚ ਕਲਿੱਪਾਂ ਪਾ ਕੇ, ਹਾਂਜੀ ਅਸੀਂ ਆਹ ਕਰਤਾ, ਉਹ ਕਰਤਾ। ਏਦਾਂ ਥੋੜੀ ਕੁਝ ਹੁੰਦਾ ਯਾਰ। ਕੀਤਾ ਕਿ ਤੁਸੀਂ ਕਰੋ ਤਾਂ ਹੀ ਪੰਜਾਬ ਦੇ ਲਈ। ਭੁੱਲ ਜਾਓ ਤੁਸੀਂ, ਹੁਣ ਮੁੜ ਕੇ ਨਹੀਂ ਆਉਣਾ ਤੁਸੀਂ। ਝਾੜੂ ਝੂੜੂ ਤੁਹਾਡਾ ਖਿਲਾਰ ਦੇਣਾ। ਪਿੰਡਾਂ 'ਚ ਵੜ ਕੇ ਦੇਖੋ ਨਾ ਕਿੱਦਾਂ ਵੜਦੇ ਤੁਸੀਂ। ਤੁਹਾਡੇ ਨਾਲ ਤਾਂ ਸ਼ੇਰ ਅਤੇ ਫੇਰ ਬਾਦਲ ਸੋ- ਚੰਗਾ ਆ, ਚੰਗੇ ਕੰਮ ਤਾਂ ਕਰ ਗਿਆ ਉਹ, ਜੋ ਕਹਿੰਦਾ ਉਹ ਕਰ ਵੀ ਦਿੰਦਾ ਆ। ਡੀਜ਼ਲ ਦੇ ਦਿੱਤਾ ਕਦੇ, ਕਿਸ਼ਤੀਆਂ ਦੇ ਗਿਆ, ਕੁਛ ਦੇ ਗਿਆ, ਕੁਛ ਦੇ ਗਿਆ। ਤੁਸੀਂ ਕੀਤਾ ਕੀ ਆ? ਫੋਟੋ ਖਿਚਾ ਕੇ ਆਪਣੀ ਤੁਸੀਂ ਤੁਰਦੇ ਲੱਗਦੇ ਘਰਾਂ ਨੂੰ। ਲੋਕੀ ਮਰਨ ਹੜਨ, ਤੁਹਾਨੂੰ ਕੋਈ ਪਰਵਾਹ ਹੀ ਨਹੀਂ ਤੁਹਾਨੂੰ। ਤੁਸੀਂ ਤਾਂ ਆਉਂਦੇ ਆ ਬਸ ਫੋਟੋ ਖਿਚਾ ਕੇ ਤੁਰਦੇ ਲੱਗਦੇ ਤੁਸੀਂ। ਹੱਦ ਕਰਦੇ ਆ ਯਾਰ ਤੁਸੀਂ। ਉਹ ਤੋਂ ਜਿਹੜੇ ਬੰਦੇ ਮਿਹਨਤ ਕਰਦੇ ਉਹਨਾਂ ਨੂੰ ਤੁਸੀਂ ਦਲਾਲ ਦੱਸਦੇ ਆ। ਦਲਾਲ ਤੈਨੂੰ ਦੱਸਾਂਗੇ ਤੈਨੂੰ ਬਾਅਦ ਚ ਤੈਨੂੰ ਦਲਾਲ ਕੀ ਹੁੰਦਾ ਆ। ਇਹ ਹੜ੍ਹਾਂ ਦਾ ਕਿਹੜਾ ਨਾ ਪਾਣੀ ਆ ਥੋੜਾ ਜਿਹਾ, ਇਹਨਾਂ ਨੂੰ ਘੱਟ ਲੈਣ ਦਿਓ, ਹੜ੍ਹ ਹੁੜ ਨਿਕਲ ਲੈਣ ਦਿਓ ਪੰਜਾਬ 'ਚ, ਫੇਰ ਵਾਪਸੀ ਖੁਸ਼ਹਾਲੀ ਤੇ ਰਾਹ ਤੇ ਆ ਜਾਵੇ, ਫੇਰ ਤੁਹਾਡੇ ਕਰਾਂਗੇ, ਤੁਹਾਡੇ ਸਵਾਲ ਕਰਾਂਗੇ। ਜਦ ਤੱਕ ਤੁਸੀਂ ਮਾਫੀ ਨਹੀਂ ਮੰਗਦੇ ਨਾ ਕਿਸਾਨ ਜਥੇਬੰਦੀਆਂ ਤੋਂ, ਜਾਂ ਤੁਹਾਡੇ ਤੇ ਜਦ ਤੱਕ ਪਰਚਾ ਨਹੀਂ ਹੁੰਦਾ, ਅਸੀਂ ਧਰਨੇ ਲਾਵਾਂਗੇ ਥਾਂ ਥਾਂ ਜਾ ਕੇ।
ਦੱਸਾਂਗੇ ਤੁਹਾਨੂੰ ਦਲਾਲ ਕੌਣ ਹੁੰਦੇ। ਦਲਾਲ ਅਸੀਂ ਆ ਕਿ ਦਲਾਲ ਤੁਸੀਂ ਆ, ਇਹ ਤੁਹਾਨੂੰ ਦੱਸਾਂਗੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ। ਕੋਈ ਗੱਲ ਨਹੀਂ, ਤੁਹਾਡਾ ਰਹਿ ਗਿਆ ਸਵਾ ਕੁ ਸਾਲ ਰਹਿ ਗਿਆ, ਫੱਟੀਆਂ ਤੁਹਾਡੀਆਂ ਵੀ ਪੋਚੀਆਂ ਜਾਣੀਆਂ ਆ। ਕੋਈ ਗੱਲ ਨਹੀਂ, ਬਸ ਦੱਸਾਂਗੇ। ਹੁਣ ਸਾਡਾ ਹੜ੍ਹ ਆਪਣੇ ਹੜ੍ਹਾਂ ਦੇ ਕਾਰਨ ਥੋੜ੍ਹਾ ਜਿਹਾ ਅਸੀਂ ਬਿਜ਼ੀ ਆ ਇੱਧਰ। ਜਦੋਂ ਅਸੀਂ ਇੱਥੋਂ ਫ੍ਰੀ ਹੋ ਗਏ ਆ, ਇਹ ਹੜ੍ਹਾਂ ਦਾ ਕਿਹੜਾ ਮਸਲਾ ਆ, ਇਹ ਠੀਕ ਹੋ ਗਿਆ ਆ, ਉਸ ਤੋਂ ਬਾਅਦ ਫਿਰ ਤੁਹਾਡੇ ਵੱਲ ਹੀ ਆ ਅਸੀਂ। ਬਾਕੀ ਕਈ ਵੀਰਾਂ ਨੇ ਸਲਾਹ ਕੀਤੀ ਆ ਕਿ ਤੁਹਾਡੇ ਵੱਲ ਹੁਣ ਆਉਣਗੇ, ਤੁਹਾਨੂੰ ਦੱਸਣਗੇ ਤੁਹਾਨੂੰ ਦਲਾਲ ਕੌਣ ਹੁੰਦੇ ਆ। ਕਹਿੰਦੀ ਹਰੀਆਂ ਪੱਗਾਂ ਵਾਲੇ ਦਲਾਲ ਆ, ਕਹਿੰਦੀ ਤੁਸੀਂ ਰੋਟੀ ਸੇਕਣ ਆਉਂਦੇ ਆ। ਕੀ ਰੋਟੀ ਸੇਕਣ ਆਉਂਦੇ ਅਸੀਂ? ਸਾਡੇ ਕਰਕੇ ਤੁਸੀਂ ਰੋਟੀ ਖਾਂਦੇ ਕਿਸਾਨਾਂ ਦੇ ਕਰਕੇ। ਇਹਨਾਂ ਦਾ ਕਿਹੜਾ ਲੈਂਡ ਪੂਲਿੰਗ ਪੂਲਿੰਗ ਕਿਹੜਾ ਦੂਆ ਸੀਗਾ, ਇਹਨਾਂ ਨੇ ਇਹਨਾਂ ਨੇ ਖੇਤ ਖੂਤ ਨੱਪਣੇ ਸੀਗੇ ਉਹਨਾਂ ਨੂੰ, ਉਹਨਾਂ ਨੇ ਕਿਸਾਨਾਂ ਨੇ ਜਾਂ ਸਾਡੇ ਕਿਹੜੇ ਵੱਡੇ ਵੱਡੇ ਲੀਡਰ ਇਹਨਾਂ ਨੇ ਰਲ ਕੇ ਇਹਨਾਂ ਦੀ ਕਿਹੜੀ ਨੀਤੀ ਆ ਫੇਲ ਕਰ ਦਿੱਤੀ ਨਾ। ਲੈਂਡ ਪੂਲਿੰਗ ਵਾਲਾ ਕਿਹੜਾ ਲੈ ਕੇ ਆਏ ਸੀ, ਇਹਨਾਂ ਨੇ ਵਾਪਸ ਲੈ ਲਿਆ। ਇਹਨਾਂ ਦੇ ਉਹੀ ਚਨੂਨੇ ਲੜੇ ਹੋ ਆ, ਇਹ ਇਕੱਠੇ ਕਿੱਦਾਂ ਹੋ ਗਏ, ਇਹਨਾਂ ਨੇ ਆਹ ਕਿੱਦਾਂ ਕਰਤਾ ਨਾ। ਅਸੀਂ ਕਰਾਂਗੇ, ਸਾਡਾ ਪੰਜਾਬ ਆ, ਪੰਜਾਬ ਦੇ ਵਿੱਚ ਸਾਡਾ ਕੋਈ ਨੁਕਸਾਨ ਕਰਨ ਆਊਗਾ, ਅਸੀਂ ਇਕੱਠੇ ਹੋਵਾਂਗੇ, ਖੜਾਂਗੇ ਵੀ। ਇਹ ਤੁਹਾਨੂੰ ਚੇਤਾਵਨੀ ਆ, ਤੁਹਾਨੂੰ ਕੋਈ ਨਹੀਂ ਦਲਾਲ ਦੱਸਾਂਗੇ ਤੁਹਾਨੂੰ ਦਲਾਲ ਕੌਣ ਹੈ। ਕੋਈ ਗੱਲ ਨਹੀਂ, ਆਉਣ ਵਾਲਾ ਟਾਈਮ ਸਾਡਾ ਹੀ ਆ, ਤੁਹਾਡਾ ਲੰਘ ਗਿਆ, ਤੁਹਾਡਾ ਰਹਿ ਗਿਆ ਸਾਲ ਸਵਾ ਸਾਲ ਨਾ, ਤੁਹਾਡਾ ਟਾਈਮ ਰਹਿ ਗਿਆ ਨਾ, ਕਰ ਲਓ ਘਰਾਂ ਬਹਿ ਕੇ ਜਿੰਨਾ ਪੈਸਾ ਇਕੱਠਾ ਕਰਨਾ ਤੁਸੀਂ ਕਰ ਲਓ। ਬਾਕੀ ਆਉਣ ਵਾਲਾ ਟਾਈਮ ਤੁਹਾਨੂੰ ਦੱਸਾਂਗੇ ਤੁਹਾਨੂੰ ਕਿ ਕਿਸਾਨ ਮਜ਼ਦੂਰ ਏਕਤਾ ਕੀ ਆ। ਕੋਈ ਗੱਲ ਨਹੀਂ, ਯਾਦ ਰੱਖੋਗੇ ਤੁਸੀਂ, ਜਦ ਤੱਕ ਤੁਹਾਡੇ ਤੇ ਨਾ ਕੋਈ ਪਰਚਾ ਜਾਂ ਤੁਹਾਡੇ ਵੱਲੋਂ ਕੋਈ ਮਾਫੀ ਨਹੀਂ ਆਉਂਦੀ ਹੈ ਨਾ, ਜਦ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ। ਥਾਂ ਥਾਂ ਜਾ ਕੇ ਅਸੀਂ ਮੰਗ ਪੱਤਰ ਵੀ ਦਵਾਂਗੇ, ਜਿੱਥੇ ਸਾਨੂੰ ਧਰਨਾ ਲਾਉਣਾ ਵੀ ਪਿਆ ਧਰਨਾ ਵੀ ਲਾਵਾਂਗੇ, ਭਾਵੇਂ ਕੁੱਟਿਓ ਮਾਰਿਓ ਜੋ ਮਰਜ਼ੀ ਕਰਿਓ, ਅਸੀਂ ਨਹੀਂ ਹਿੱਲਾਂਗੇ, ਅਸੀਂ ਨਹੀਂ ਡਰਦੇ ਤੁਹਾਤੋਂ ਨਾ ਤੁਹਾਡੀਆਂ ਸਰਕਾਰਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।